Sat shri akal ji, ਸਵਾਗਤ ਆ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਆਪਾਂ ਵੀ ਵਧੀਆ ਜੀ, ਠੀਕ ਆ। ਤੇ ਆਪਣੇ ਰੀਤ ਨੂੰ ਰਾਤ ਬੁਖਾਰ ਚੜ ਗਿਆ, ਹੁਣ ਆਪਾਂ ਇਹਨੂੰ ਦਵਾਈ ਦਵਾਉਣ ਚੱਲਦੇ ਹਾਂ। ਨਿੱਕਾ ਜਿਹਾ ਮੂੰਹ ਹੋ ਗਿਆ ਨਾ ਕਾਕੇ ਬੁਖਾਰ ਚੜੇ ਤੇ, ਬਹਿੰਦਾ ਵੀ ਨਹੀਂ ਹੈਗਾ ਤੂੰ ਟਿਕ ਕੇ। ਹੁਣ ਲੱਗਣਗੇ ਟੀਕੇ। ਲਵਾਉਣਾ ਟੀਕਾ? ਲੱਗੂਗਾ ਟੀਕਾ, ਲਵਾਉਂਗੀ ਮੈਂ ਕਹਿ ਕੇ, ਮੈਂ ਕਹੂੰਗੀ ਬਹਿੰਦੀ ਨਹੀਂ ਟਿਕ ਕੇ।
ਤੂੰ ਪਹਿਲਾਂ ਵੀ ਕਹਿ ਕੇ ਫਿਰ ਮੈਂ ਟੀਕਾ ਲਵਾਇਆ ਸੀ।
ਡਾਕਟਰ ਲਵਾਇਆ ਸੀ, ਉਹਦੇ ਰੁਕੇ ਲਵਾਇਆ ਸੀ ਟੀਕਾ, ਹਨਾ?
ਉਹ ਮੈਂ ਬੁਖਾਰ ਮੈਂ ਲਵਾ ਰਹੀ ਹਾਂ ਬੁਖਾਰ ਵਾ।
ਤੇ ਜਦੋਂ ਜ਼ਿਆਦਾ ਬੁਖਾਰ ਹੋ ਜਾਂਦਾ ਪੁੱਤ, ਜੇ ਬੁਖਾਰ ਚੜ ਜਾਂਦਾ ਉਤਰ ਜਾਂਦਾ, ਫਿਰ ਤਾਂ ਟੀਕੇ ਨਾਲ ਹੀ ਠੀਕ ਹੁੰਦਾ। ਤੇ ਚਲੋ ਜੀ, ਹੁਣ ਆਪਾਂ ਲਿਆਈਏ ਦਵਾਈ, ਫਿਰ ਆ ਕੇ ਮਿਲਦੇ ਹਾਂ ਤੁਹਾਨੂੰ। ਜੀ ਰੀਤ ਨੂੰ ਆਪਾਂ ਦਵਾਈ ਦਵਾ ਲਈ ਸੀ ਤੇ ਰਸਤੇ 'ਚ ਬਾਜ਼ਾਰ 'ਚ ਖੜ ਗਏ ਸੀ ਆਪਾਂ। ਰੀਤ ਨੂੰ ਬੁਖਾਰ ਬਹੁਤ ਜ਼ਿਆਦਾ ਸੀਗਾ, 102 ਬੁਖਾਰ ਸੀਗਾ ਤੇ ਰਾਤੀ ਕੰਬਦੀ ਸੀਗੀ, ਬਹੁਤ ਜ਼ਿਆਦਾ ਬੁਖਾਰ ਹੋਇਆ ਸੀ, ਕਿਉਂਕਿ ਹੁਣ ਮੌਸਮ ਆ ਨਾ, ਜਾਂਦੀ ਜਾਂਦੀ ਠੰਡ ਮਾਰ ਕਰੂਗੀ। ਉਹ ਦੀਦੀ ਹੁਣੀ ਸਬਜ਼ੀ ਖਰੀਦਣ ਲੱਗੇ ਹੋਏ ਆ, ਤਾਂ ਕਰਕੇ ਆਪਾਂ ਇੱਥੇ ਖੜੇ ਸੀਗੇ। ਬਸ ਹੁਣ ਘਰੇ ਜਾਂਦੇ ਹਾਂ ਆਪਾਂ। ਮੰਮੀ ਵੀ ਦਵਾਈ ਦਵਾ ਕੇ ਲਿਆਏ ਮੰਮੀ ਨੂੰ, ਮੰਮੀ ਦਾ ਗੋਡਾ ਦੁਖਦਾ ਵਾ ਤੇ ਮੈਂ ਵੀ ਲੈ ਕੇ ਆਈ ਹਾਂ ਆਪ ਨੂੰ ਦਵਾਈ। ਮੇਰੇ ਨਾ ਡਿਸਕ ਦੀ ਪ੍ਰੋਬਲਮ ਹੋ ਗਈ, ਤਾਂ ਕਰਕੇ ਆਪਾਂ ਗਏ ਸੀਗੇ ਦਵਾਈ ਲੈਣ। ਆਪਾਂ ਪੱਖੋਵਾਲ ਤੋਂ ਲੈ ਕੇ ਆਏ ਹਾਂ ਦਵਾਈ, ਉੱਥੇ ਬਹੁਤ ਵਧੀਆ ਡਾਕਟਰ ਹੱਡੀਆਂ ਵਾਲਾ, ਤੇ ਆਪਾਂ ਉੱਥੇ ਗਏ ਸੀਗੇ। ਕਾਫੀ ਦਵਾਈਆਂ ਖਾਧੀਆਂ ਤੇ ਆਰਾਮ ਨਹੀਂ ਆਇਆ ਹੈਗਾ, ਤਾਂ ਕਰਕੇ ਫਿਰ ਆਪਾਂ ਨੂੰ ਦੀਦੀ ਹੁਣਾਂ ਨੇ ਉੱਥੇ ਜਾਂਦੇ ਆ ਦਵਾਈ ਲੈਣ, ਤੇ ਫਿਰ ਦੀਦੀ ਮੈਨੂੰ ਕਹਿੰਦੇ ਉੱਥੋਂ ਦਵਾਈ ਲੈ ਕੇ ਦੇਖ ਲਾ, ਤੇ ਹੁਣ ਆਪਾਂ ਨੂੰ ਕਾਫੀ ਆਰਾਮ ਆ। ਤੇ ਚਲੋ ਜੀ, ਹੁਣ ਆਪਾਂ ਬਸ ਘਰੇ ਜਾਵਾਂਗੇ, ਦੀਦੀ ਹੁਣੀ ਖਰੀਦ ਲੈਣ ਸਬਜ਼ੀ ਵਗੈਰਾ। ਘਰੇ ਆਪਾਂ ਆ ਗਏ ਜੀ, ਆ ਕੇ ਆਪਾਂ ਚਾਹ ਧਰ ਲਈ ਸੀ। ਪੀਣੀ ਤਾਂ ਥੋੜ੍ਹੀ ਜਿਹੀ ਚਾਹ, ਬਸ ਆਪਣੇ ਜੋਗੀ ਬਣਾਈ ਹੈ ਮੈਂ। ਤੇ ਜੋਤ ਦੀ ਚਾਹ ਪਈ ਹੈ। ਚਾਹ ਪੀ ਕੇ ਕਰਦੇ ਹਾਂ ਆਪਾਂ ਹੁਣ ਥੋੜ੍ਹਾ ਟਾਈਮ ਰੈਸਟ, ਫੇਰ ਕਰਨਾ ਸੂਟ ਸਟਿਚ, ਉਸ ਤੋਂ ਬਾਅਦ ਕਰਾਂਗੇ ਆਪਾਂ ਸੂਟ ਸਿਲਾਈ ਤੇ ਬਾਅਦ ਚ ਮਾਂਜਦੇ ਆਪਾਂ ਭਾਂਡੇ।
ਤੇਰੀ ਹੈ ਪੁੱਤ ਚਾਹ ਇਹ।
ਆ ਛੋਟਾ ਗਲਾਸ।
ਧੁੱਪੇ ਬੈਠਦੇ ਆ, ਚਲੋ। ਹਾਂ ਹਾਂ, ਤੇਰੀ ਹੈ ਚਾਹ।
ਆਹੋ।
ਵੀ ਮੇਰੀ। ਜੀ ਆਪਾਂ ਤੁਹਾਨੂੰ ਮਿਲਾਉਂਦੇ ਹਾਂ ਸਾਡੇ ਬੁੱਧੂ ਨੂੰ। ਇਹਦਾ ਨਾਂ ਰੱਖਿਆ ਆਪਾਂ ਨੇ ਬੁੱਧੂ। ਬੁੱਧੂ ਆਏ। ਬੱਚੇ ਨੇ ਨਾਂ ਇਹਦਾ ਬੁੱਧੂ ਰੱਖਿਆ, ਕਹਿੰਦੇ ਬੁੱਧਵਾਰ ਨੂੰ ਹੋਇਆ ਤਾਂ ਆਪਾਂ ਇਹਦਾ ਨਾਂ ਬੁੱਧੂ ਰੱਖਾਂਗੇ। ਅਸੀਂ ਵੀ ਅੱਗੇ ਹੀ ਕਰਦੇ ਹੁੰਦੇ ਸੀਗੇ, ਜੇ ਸੋਮਵਾਰ ਨੂੰ ਹੋਣਾ ਤਾਂ ਉਹਦਾ ਨਾਂ ਸੋਮਵਾਰ 'ਤੇ ਰੱਖ ਦੇਣਾ ਸੱਸੇ 'ਤੇ ਕੋਈ ਵੀ ਨਾਮ, ਮੰਗਲ ਨੂੰ ਹੋਣਾ ਤਾਂ ਮੰਗੂ ਰੱਖ ਦੇਣਾ, ਬੁੱਧਵਾਰ ਨੂੰ ਹੋਇਆ ਤਾਂ ਬੁੱਧੂ, ਵੀਰਵਾਰ ਨੂੰ ਵੀਰੂ, ਇੱਦਾਂ ਨਾਂ ਰੱਖਦੇ ਹੁੰਦੇ ਸੀਗੇ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਧੰਨਵਾਦ ਜੀ।